ਦੇ ਸਾਹਮਣੇ ਰੱਖਣਾ ਚਾਹਾਂਗਾ, ਇਹ ਕਿੱਥੋਂ ਆਏ ਹੈ, ਕਿੱਥੇ ਸ਼ੁਰੂ ਹੋਏ ਹੈ ਤੇ ਕੀ ਬਣਿਆ ਇਹਨਾਂ ਦਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇਹਨਾਂ ਦੀ ਸ਼ੁਰੂਆਤ ਹੋ ਰਹੀ ਹੈ ਜੀ ਰਾਵਲਪਿੰਡੀ ਤੋਂ 1783 ਦੇ ਵਿੱਚ। ਰਾਵਲਪਿੰਡੀ ਦੇ ਵਿੱਚ ਇੱਕ ਸ਼ਖਸ ਪੈਦਾ ਹੋ ਰਿਹਾ ਜਿਹਦਾ ਨਾਮ ਰੱਖਿਆ ਗਿਆ ਉਹਦੇ ਘਰਦਿਆਂ ਨੇ ਦਿਆਲ ਦਾਸ। ਓਕੇ ਜੀ, ਦਿਆਲ ਦਾਸ 20-21 ਸਾਲ ਦਾ, 18 ਸਾਲ ਦਾ ਹੋਇਆ ਤੇ ਇਹਦਾ ਰਿਸ਼ਤਾ ਹੋਇਆ। ਜਦੋਂ ਰਿਸ਼ਤਾ ਹੋਇਆ ਤੇ ਘਰਦਿਆਂ ਨੇ ਕਿਹਾ ਵੀ ਅਸੀਂ ਤੇ ਤੇਰਾ ਵਿਆਹ ਕਰਨਾ ਹੈ ਬ੍ਰਾਹਮਣੀ ਰੀਤਾਂ ਦੇ ਮੁਤਾਬਕ। ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਦਿਆਲ ਦਾਸ, ਸ਼ੁਰੂਆਤ ਇਹਨਾਂ ਦੀ ਮਾੜੀ ਨਹੀਂ ਸੀ, ਨਿਰੰਕਾਰੀਆਂ ਦੀ ਸ਼ੁਰੂਆਤ ਮਾੜੀ ਨਹੀਂ ਸੀ। ਇਹ ਫਿਰ ਕੁਝ ਸਮੇਂ ਦੇ ਬਾਅਦ ਜਿਹੜੇ ਸੀਗੇ ਉਹ ਗਲਤ ਲਾਈਨ ਤੇ ਗਲਤ ਰਸਤਾ ਇਹਨੇ ਅਖਤਿਆਰ ਕੀਤਾ। 1783 ਦੇ ਵਿੱਚ ਇਹਦਾ ਜਨਮ ਹੋਇਆ, 20-21 ਸਾਲ ਦਾ ਇਹਦਾ ਆਪਣਾ ਅੰਗੇਜਮੈਂਟ ਹੋਈ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੇਰਾ ਜਿਹੜਾ ਵਿਆਹ ਹੈ ਉਹ ਬ੍ਰਾਹਮਣੀ ਰੀਤ ਨਾਲ ਕਰਨਾ। ਇਹ ਗੁਰਸਿੱਖੀ ਨੂੰ ਮੰਨਦਾ ਸੀਗਾ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਸੀਗਾ। ਇਹਨੇ ਚੁੱਪ ਚਪੀਤੇ ਹੀ ਗੁਰੂ ਗ੍ਰੰਥ ਸਾਹਿਬ ਦੇ ਦੁਆਰੇ ਲਾਵਾਂ ਲੈ ਲਈਆਂ, ਨਾ ਪੁੱਛਿਆ ਆਪਣੇ ਪਰਿਵਾਰ ਨੂੰ, ਨਾ ਪੁੱਛਿਆ ਉਹਨਾਂ ਨੂੰ, ਲੜਕੀ ਨਾਲ ਸਹਿਮਤੀ ਹੋ ਕੇ ਇਹਨੇ ਲੈ ਲਈ। ਜਦੋਂ ਲੈ ਲਈਆਂ ਲਾਵਾਂ ਨਾ, ਤੇ ਲੋਕੀ ਕਹਿਣ ਲੱਗ ਪਏ, ਤੂੰ ਤੇ ਨਿਰੰਕਾਰ ਵਾਲੇ ਕੰਮ ਕਰ ਦਿੱਤੇ, ਤੂੰ ਤਾਂ ਬੜੇ ਕਹਿੰਦੇ ਵੱਡੇ ਕੰਮ ਕਰਤੇ। ਉੱਥੋਂ ਇਹਨਾਂ ਦਾ ਨਾਮ ਸ਼ੁਰੂ ਹੋਇਆ ਨਿਰੰਕਾਰੀ। ਜਦੋਂ ਆਪਾਂ ਕਿਸੇ ਨੂੰ ਕਹਿੰਦੇ ਆ ਐਡਾ ਵੱਡਾ ਕੰਮ ਕਰਤਾ, ਉਹਨੂੰ ਵੀ ਆਪਾਂ ਅਹੁਦਾ ਦੇ ਦਿੰਦੇ ਆਪਣੇ ਹਿਸਾਬ ਨਾਲ। ਉੱਥੋਂ ਉਹਨਾਂ ਨੇ ਇਹਦਾ ਨਾਮ ਜਿਹੜਾ ਸੀ ਉਹ ਸ਼ੁਰੂ ਹੋ ਗਿਆ ਨਿਰੰਕਾਰੀ। ਹੁਣ ਅੱਗੇ ਚੱਲੀਏ, ਇਹ 1783 ਤੋਂ ਲੈ ਕੇ 1855 ਤੱਕ ਰਿਹਾ। 1855 ਦੇ ਵਿੱਚ ਇਹਦੀ ਮੌਤ ਹੋਈ ਹੈ, ਲੇਕਿਨ ਇਹਦੇ ਇਸ ਸਮੇਂ ਦੇ ਵਿੱਚ ਕੋਈ ਇਹਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਕੋਈ ਇਸ ਤਰ੍ਹਾਂ ਦੀ ਟਿੱਪਣੀ, ਕੋਈ ਇਹਨੇ ਭੱਦੀ ਸ਼ਬਦਾਵਲੀ ਨਹੀਂ ਵਰਤੀ। ਇਹ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਸੀ। ਇਹਦਾ ਅੱਗੇ ਪੁੱਤਰ ਹੋਇਆ, ਇਹਦੀ ਮੌਤ ਤੋਂ ਬਾਅਦ ਇਹਦਾ ਪੁੱਤਰ ਜਿਹੜਾ ਸੀ ਗੱਦੀ ਤੇ ਬੈਠਾ, ਇਹਦੇ ਅਸਥਾਨ ਤੇ ਬੈਠਾ, ਉਹਦਾ ਨਾਮ ਸੀ ਦਰਬਾਰਾ ਸਿੰਘ। ਦਰਬਾਰਾ ਸਿੰਘ ਨੇ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ, ਮਿਹਨਤ ਕੀਤੀ ਹੈ ਆਪਣੀ ਨਿਰੰਕਾਰੀ ਜਿਹੜਾ ਇਹਨਾਂ ਦਾ ਮੰਡਲ ਕਹਿ ਲਈਏ ਜਾਂ ਲਹਿਰ ਕਹਿ ਲਈਏ, ਉਹਨੇ ਅੱਗੇ ਵਧਾਇਆ। ਦਰਬਾਰਾ ਸਿੰਘ ਤੋਂ ਬਾਅਦ ਇਹਦਾ ਪੁੱਤਰ ਹੋਇਆ ਗੁਰਦਿੱਤ ਸਿੰਘ। ਗੁਰਦਿੱਤ ਸਿੰਘ ਜਦੋਂ ਆ ਕੇ ਆਪਣੇ ਬਾਪੂ ਦੀ ਗੱਦੀ ਤੇ ਬੈਠਾ, ਦਰਬਾਰਾ ਸਿੰਘ ਦੀ ਗੱਦੀ ਤੇ, ਕਿਉਂਕਿ ਦਿਆਲ ਦਾਸ ਤੋਂ ਸ਼ੁਰੂ ਹੋਈ ਦਰਬਾਰਾ ਸਿੰਘ, ਦਰਬਾਰਾ ਸਿੰਘ ਤੋਂ ਬਾਅਦ ਗੁਰਦਿੱਤ ਸਿੰਘ ਆ ਗਿਆ। ਗੁਰਦਿੱਤ ਸਿੰਘ ਜਦੋਂ ਆ ਕੇ ਬੈਠਾ, ਗੁਰਦਿੱਤ ਸਿੰਘ ਨੇ ਇੱਕ ਇੱਥੋਂ ਜਿਹੜਾ ਨਾ ਸਾਰਾ ਖੇਡ ਵਿਗੜਨੀ ਸ਼ੁਰੂ ਹੋਈ। ਗੁਰਦਿੱਤ ਸਿੰਘ ਨੇ ਕੀ ਕੀਤਾ? ਆਪਣੇ ਦਾਦੇ ਦੀ ਬਰਸੀ ਮਨਾਈ। ਚਲੋ ਬਰਸੀਆਂ ਅਸੀਂ ਵੀ ਮਨਾਉਂਦੇ ਹਾਂ, ਬਰਸੀ ਮਨਾਉਣੀ ਕੋਈ ਮਾੜੀ ਨਹੀਂ ਹੈ। ਚਾਰ ਸੰਗਤ ਇਕੱਠੀ ਹੁੰਦੀ ਹੈ, ਸੰਗਤ ਦੇ ਵਿੱਚ ਗੁਰਮਤਿ ਦਾ ਸੰਦੇਸ਼ ਜਾਂਦਾ, ਤੇ ਮੈਂ ਤੇ ਕਹਿੰਦਾ ਵੀ ਉਹ ਵਧੀਆ ਕੰਮ ਹੈ, ਕੋਈ ਨਾ ਕੋਈ ਗੁਰੂ ਦੇ ਨਾਲ ਜੁੜਦਾ ਤੇ ਹੈ। ਚਲੋ ਜੀ, ਇਹ ਜਿਹੜਾ ਗੁਰਦਿੱਤ ਸਿੰਘ ਸੀਗਾ, ਇਹਨੇ ਬਰਸੀ ਮਨਾਈ। ਬਰਸੀ ਮਨਾਉਣੀ ਮਾੜੀ ਨਹੀਂ, ਪਰ ਇਹਨੇ ਜਦੋਂ ਬਰਸੀ ਮਨਾਈ ਆ ਨਾ, ਤੇ ਉਦਣ ਇਹਨੇ ਇੱਕ ਪੰਕਤੀ ਦੇ ਅਰਥ ਜਿਹੜੇ ਸੀ ਉਲਟ ਕਰ ਦਿੱਤੇ। ਉਹ ਕੀ ਸੀ? ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਏ। ਇਹਨੇ ਸੰਗਤ ਵਿੱਚ ਕਹਿ ਦਿੱਤਾ ਕਿ ਤੁਹਾਡਾ ਸਤਿਗੁਰੂ ਦਇਆਲ ਹੈ, ਜੇ ਦਇਆਲ ਵਰਗਾ ਸਤਿਗੁਰੂ ਹੋਵੇਗਾ ਤਾਂ ਹੀ ਤੁਹਾਡੀਆਂ ਸ਼ਰਧਾ ਜਿਹੜੀਆਂ ਉਹ ਪੂਰੀਆਂ ਹੋਣਗੀਆਂ, ਤੁਹਾਡੀਆਂ ਮਨੋਕਾਮਨਾਵਾਂ। ਜਦ ਕਿ ਇਹਦੇ ਦੇ ਅਰਥ ਕੁਝ ਹੋਰ ਹੈ। ਦਇਆਲ ਦਾ ਅਖਰੀ ਅਰਥ ਹੈ ਜਿਹੜਾ ਦਇਆ ਦੇ ਘਰ ਦੇ ਵਿੱਚ ਹੈ। ਦਇਆਲ ਸ਼ਬਦ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਦਇਆ ਤੇ ਆਲਿਆ। ਆਲਿਆ ਦਾ ਅਖਰੀ ਅਰਥ ਹੈ ਘਰ ਤੇ ਦਇਆ ਮੈਨੇ ਆਲੀਆ ਦਇਆ। ਸਤਿਗੁਰੂ ਜਿਹੜਾ ਉਹ ਹਮੇਸ਼ਾ ਦਇਆ ਦੇ ਘਰ ਦੇ ਵਿੱਚ ਹੈ, ਜਿਹੜਾ ਵੀ ਆਉਂਦਾ ਉਹਦੀਆਂ ਸ਼ਰਧਾਂ ਪੂਰੀਆਂ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇਹਨੇ ਉਸ ਪੰਕਤੀ ਦੇ ਅਰਥ ਜਿਹੜੇ ਸੀ ਨਾ ਉਲਟ ਕਰ ਦਿੱਤੇ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਏ। ਇਹਨੇ ਆਪਣੇ ਦਾਦੇ ਦੇ ਨਾਲ ਉਹ ਪੰਕਤੀ ਜਿਹੜੀ ਸੀਗੀ ਉਹ ਜੋੜ ਦਿੱਤੀ ਸੀ ਕਿ ਮੇਰਾ ਦਾਦਾ ਸਤਿਗੁਰੂ, ਉਹਦੇ ਵਰਗਾ ਦਇਆਲ ਦਾਸ, ਉਹ ਹੀ ਤੁਹਾਡੀਆਂ ਸ਼ਰਧਾਂ ਪੂਰੀਆਂ ਕਰ ਸਕਦਾ। ਚਲੋ ਜੀ ਅੱਗੇ। ਇਹਨੇ ਕੀ ਕੀਤਾ?